ਸਰਪੰਚ ਸਾਹਿਬ, ਹਾਂਜੀ ਹਾਂ। ਲੱਗੋ ਜੀ, ਤੁਸੀਂ ਨਾਲ ਲੱਗੋ, ਕੋਈ ਨਹੀਂ। ਆਓ ਜੀ।
ਲਓ ਜੀ।
ਧੰਨਵਾਦ।
ਲੈ ਵੀ ਉਹ।
ਲਿਆਓ ਜੀ।
ਲੱਡੂ ਖਵਾਈਏ ਵੀ ਸਰਪੰਚ ਸਾਹਿਬ ਨੂੰ। ਲਓ ਜੀ ਸਰਪੰਚ ਸਾਹਿਬ, ਖਾਓ ਲ- ਲੱਡੂ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਵਿਜੇ ਸਿੰਗਲਾ ਜੀ ਜਿੰਦਾਬਾਦ। ਡਾਕਟਰ ਵਿਜੇ ਸਿੰਗਲਾ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਵਿਜੇ ਸਿੰਗਲਾ ਜੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਪਿੰਡ ਉੱਭਾ ਤੋਂ ਬੁਰਜ ਢਿਲਵਾਂ ਵਿੱਚੋਂ ਹੁੰਦੇ ਹੋਏ ਵਾਇਆ ਰੜ ਆਕਲੀ ਦੀ ਫਿਰਨੀ ਤੱਕ ਜਿਹੜੀ ਬਾਰਾਂ ਪੁਆਇੰਟ ਸੱਤਰ ਕਿਲੋਮੀਟਰ ਰੋਡ ਬਣਨੀ ਹੈ ਦੋ ਕਰੋੜ ਰੁਪਏ ਦੀ ਲਾਗਤ ਨਾਲ, ਉਹਦੀ ਪਹਿਲਾਂ ਸ਼ੁਰੂਆਤ ਕੀਤੀ ਗਈ ਹੈ ਉੱਭੇ ਤੋਂ ਤੇ ਬੁਰਜ ਢਿਲਵਾਂ ਤੋਂ, ਕਿਉਂਕਿ ਸਭ ਤੋਂ ਵੱਧ ਦਿੱਕਤ ਬੁਰਜ ਢਿਲਵਾਂ ਦੇ ਸਾਡੇ ਸਾਥੀਆਂ ਨੂੰ ਸੀ ਜਦੋਂ ਵੀ ਉਹ ਲੰਘਦੇ ਸੀ, ਕਿਉਂਕਿ ਉੱਭੇ ਤੋਂ ਅੱਗੇ ਰਸ- ਸੜਕ ਠੀਕ ਸੀ। ਆ ਜਿਹੜਾ ਟੋਟਾ ਖਾਸ ਕਰਕੇ, ਵੈਸੇ ਤਾਂ ਸਾਰੀ ਸੜਕ ਖਰਾਬ ਸੀ, ਪਰ ਆਹ ਟੋਟਾ ਥੋੜਾ ਜ਼ਿਆਦਾ ਹੀ ਖਰਾਬ ਸੀ, ਲੰਘਣਾ ਬਹੁਤ ਮੁਸ਼ਕਲ ਸੀ, ਕਿਉਂਕਿ ਸਕੂਲ ਵੀ ਅੱਗੇ ਹੈ, ਹਸਪਤਾਲ ਵੀ ਹੈ, ਡਿਸਪੈਂਸਰੀ ਵੀ ਇੱਥੇ ਹੈ, ਅਨਾਜ ਮੰਡੀ ਹੈ ਔਰ ਮਾਨਸਾ ਨੂੰ ਰਸਤਾ ਵੀ ਇਹੀ ਜਾਂਦਾ ਹੈ। ਇਸੇ ਲਈ ਸਾਡੇ ਸਾਰੇ ਇਹਨਾਂ ਵਰਕਰਾਂ 'ਚ, ਪਿੰਡ ਵਾਸੀਆਂ 'ਚ ਬੜੀ ਖੁਸ਼ੀ ਹੈ ਔਰ ਉਤਸ਼ਾਹ ਹੈ। ਇਸੇ ਕਰਕੇ ਅੱਜ ਅਸੀਂ ਇੱਥੇ ਦੁਬਾਰਾ, ਇਹਨਾਂ ਨੂੰ ਬੜੀ ਇੱਛਾ ਸੀ ਕਿ ਇਹਦੀ ਸ਼ੁਰੂਆਤ ਇੱਥੋਂ ਵੀ ਕੀਤੀ ਜਾਵੇ ਔਰ ਟੱਕ ਇੱਥੇ ਵੀ ਲਾਇਆ ਜਾਵੇ, ਤੇ ਔਰ ਠੇਕੇਦਾਰ ਸਾਹਿਬ ਤੇ ਐਸਡੀਓ ਸਾਹਿਬ, ਮੰਡੀ ਬੋਰਡ ਸਾਰੇ ਖੜੇ ਆ ਔਰ ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਵਧੀਆ ਕੁਆਲਿਟੀ ਦੀ ਸੜਕ ਆਪਾਂ ਦੋ ਮਹੀਨੇ ਦੇ ਅੰਦਰ ਅੰਦਰ ਤਿਆਰ ਕਰਕੇ ਬਣਾਵਾਂਗੇ। ਔਰ ਅ, ਪਿੰਡ ਵਾਸੀਆਂ ਦਾ, ਇਲਾਕਾ ਵਾਸੀਆਂ ਦਾ ਜੋ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ, ਉਹਨੂੰ ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਨੇ ਅ, ਉਹ- ਉਹਦੇ ਤੇ ਫੁੱਲ ਚੜ੍ਹਾਏ ਨੇ। ਔਰ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਔਰ ਚੇਅਰਮੈਨ ਮੰਡੀਕਰਨ ਬੋਰਡ ਸਰਦਾਰ ਹਰਚੰਦ ਸਿੰਘ ਬਰਸਟ ਜੀ ਦਾ, ਜਿਨ੍ਹਾਂ ਨੇ ਦੋ ਕਰੋੜ ਰੁਪਏ ਦਾ ਫੰਡ ਸਾਨੂੰ ਇਸ ਸੜਕ ਲਈ ਇਹ, ਦਿੱਤਾ, ਤਾਂ ਜੋ ਉਹਦਾ ਠੇਕਾ ਹੋ ਕੇ ਅਸੀਂ ਅੱਜ ਸੜਕ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਹ ਸੜਕ ਦਾ ਕੰਮ ਚੱਲਿਆ ਹੈ, ਸਾਰਾ ਨਗਰ ਸਾਡਾ ਬੁਰਜ ਢਿਲਵਾਂ, ਤੇ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਡਾਕਟਰ ਵਿਜੇ ਸਿੰਗਲਾ ਜੀ ਦਾ ਅਤੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ। ਇਹ ਸਾਡਾ ਕੰਮ ਬਹੁਤ ਚਿਰ ਤੋਂ ਲਟਕਿਆ ਪਿਆ ਸੀਗਾ ਜੀ, ਬਹੁਤ ਹੀ ਅਸੀਂ ਇੱਥੇ ਜ਼ਿਆਦਾ ਔਖੇ ਸੀ ਲਾਂਘੇ ਦੇ ਵਿੱਚ। ਇਹ ਅੱਜ ਸਾਰਾ ਕੰਮ ਸ਼ੁਰੂਆਤ ਹੋ ਗਈ ਹੈ ਜੀ। ਇਹ ਆਪਣੇ ਐਮਐਲਏ ਸਾਹਿਬ ਕਹਿੰਦੇ ਦੋ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜੂ ਜੀ। ਅਸੀਂ ਦੁਬਾਰਾ ਫਿਰ ਐਮਐਲਏ ਸਾਹਿਬ ਦਾ ਅਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।